ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਨੈਨੋਸ ਦੇ ਵੱਲੋਂ ਕਰਵਾਏ ਗਏ ਨਵੇਂ ਸਰਵੇਖਣ ਦੇ ਅਨੁਸਾਰ ਰਾਸ਼ਟਰਪਤੀ ਡੋਨਲਡ Trump ਅਤੇ ਕੈਨੇਡਾ ਅਮਰੀਕਾ ਸੰਬੰਧਾਂ ਨੂੰ ਲੈ ਕੇ ਇੱਕ ਵਾਰੀ ਫੇਰ ਕੈਨੇਡੀਅਨ ਮੁੜ ਚਿੰਤਤ ਵਿੱਚ ਨਜ਼ਰ ਆ ਰਹੇ ਨੇ। ਨੈਨੋਸ ਦੇ ਇਸ ਸਰਵੇਖਣ ਦੇ ਵਿੱਚ ਹਿੱਸਾ ਲੈਣ ਵਾਲਿਆਂ ਦੇ ਵਿੱਚੋਂ ਪਿਛਲੇ ਮਹੀਨੇ 8.8% ਦੇ ਮੁਕਾਬਲੇ ਇਸ ਮਹੀਨੇ 18% ਦੇ ਇਹ ਚਿੰਤਾ ਪ੍ਰਗਟਾਈ ਹੈ। ਇਸ ਦੇ ਨਾਲ ਹੀ 17.1% ਕੈਨੇਡੀਅਨਸ ਦੇ ਲਈ ਦੂਜਾ ਚਿੰਤਾ ਦਾ ਵਿਸ਼ਾ ਨੌਕਰੀਆਂ ਤੇ ਅਰਥਚਾਰਾ ਹੈ। ਨੈਨੋਸ ਰਿਸਰਚ ਦੇ ਬਾਨੀ ਤੇ ਚੀਫ ਡਾਟਾ ਸਾਇੰਟਿਸਟ ਇਸ ਦੇ ਨਾਲ ਹੀ ਇੱਕ ਨੈਨੋਸ ਨੇ ਇੱਕ ਇੰਟਰਵਿਊ ਵਿੱਚ ਆਖਿਆ ਹੈ ਕਿ ਇਹ ਸਾਰੇ ਮੁੱਦੇ ਇੱਕ ਦੂਜੇ ਦੇ ਨਾਲ ਜੁੜੇ ਹੋਏ ਜਾਪਦੇ ਨੇ। ਜਦੋਂ ਲੋਕ Trump ਤੇ ਅਮਰੀਕਾ ਬਾਰੇ ਸੋਚਦੇ ਨੇ ਤਾਂ ਉਹ ਇਸ ਬਾਰੇ ਵੀ ਫਿਕਰਮੰਦ ਹੁੰਦੇ ਨੇ ਕਿ ਦੋਵਾਂ ਮੁਲਕਾਂ ਦੇ ਰਿਸ਼ਤਿਆਂ ਦਾ ਰੁਜ਼ਗਾਰ ਤੇ ਅਰਥਚਾਰੇ ਉੱਤੇ ਕਿਹੋ ਜਿਹਾ ਅਸਰ ਪਵੇਗਾ। ਨੈਨੋਸ ਰਿਸਰਚ ਦੇ ਨਵੇਂ ਅੰਕੜੇ ਦੇ ਅਨੁਸਾਰ ਅਮਰੀਕੀ ਰਾਸ਼ਟਰਪਤੀ ਡੋਨਲਡ Trump ਅਤੇ ਸਾਡੇ ਦੱਖਣੀ ਗੁਆਂਢੀ ਦੇ ਨਾਲ ਸੰਬੰਧਾਂ ਦੀ ਸਥਿਤੀ ਬਾਰੇ ਕੈਨੇਡੀਅਨਸ ਦੀਆਂ ਚਿੰਤਾਵਾਂ ਇੱਕ ਵਾਰ ਫੇਰ ਵੱਧ ਰਹੀਆਂ ਨੇ। ਨੈਨੋਸ ਰਿਸਰਚ ਦੇ ਹਫ਼ਤਾਵਾਰੀ ਮੁੱਦਿਆਂ ਦੀ ਟਰੈਕਿੰਗ ਦੇ ਵਿੱਚ ਲਗਭਗ 18% ਉੱਤਰਦਾਤਾਵਾਂ ਨੇ ਕਿਹਾ ਕਿ Trump ਅਤੇ ਕੈਨੇਡਾ ਅਮਰੀਕਾ ਸੰਬੰਧ ਉਹਨਾਂ ਦੀ ਸਭ ਤੋਂ ਵੱਡੀ ਚਿੰਤਾ ਨੇ, ਜੋ ਪਿਛਲੇ ਮਹੀਨੇ 8.8% ਤੋਂ ਦੋਗੁਣਾ ਹੈ। ਸਭ ਤੋਂ ਵੱਧ ਉੱਤਰਦਾਤਾਵਾਂ ਦੇ ਲਈ ਚਿੰਤਾ ਦਾ ਅਗਲਾ ਮੁੱਦਾ ਨੌਕਰੀਆਂ ਅਤੇ ਅਰਥ ਵਿਵਸਥਾ ਹੈ, ਜੋ ਕਿ ਅੰਕੜਿਆਂ ਦੇ ਹਿਸਾਬ ਦੇ ਨਾਲ Trump ਦੇ 17.1% ਦੇ ਨਾਲ ਲਗਭਗ ਬਰਾਬਰ ਹੈ। ਨੈਨੋਸ ਰਿਸਰਚ ਦੇ ਸੰਸਥਾਪਕ ਅਤੇ ਮੁੱਖ ਡੇਟਾ ਵਿਗਿਆਨੀ ਨਿਕ ਨੈਨੋਸ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਇਹ ਸਾਰੇ ਮੁੱਦੇ ਆਪਸ ਦੇ ਵਿੱਚ ਜੁੜੇ ਹੋਏ ਨੇ। ਜਦੋਂ ਲੋਕ Trump ਅਤੇ ਅਮਰੀਕਾ ਬਾਰੇ ਸੋਚ ਰਹੇ ਹੁੰਦੇ ਨੇ ਤਾਂ ਉਹ ਇਸ ਬਾਰੇ ਸੋਚ ਰਹੇ ਹੁੰਦੇ ਨੇ ਕਿ ਨੌਕਰੀਆਂ ਅਤੇ ਆਰਥਿਕਤਾ ਦੇ ਲਈ ਇਸ ਦਾ ਕੀ ਅਰਥ ਹੈ। ਉਸਨੇ ਅੱਗੇ ਕਿਹਾ, ਉਸ ਅਨਿਸ਼ਚਿਤਤਾ ਅਤੇ ਚਿੰਤਾ ਨੂੰ ਦਰਸਾਉਂਦਾ ਹੈ ਜੋ ਬਹੁਤ ਸਾਰੇ ਕੈਨੇਡੀਅਨਸ ਦੇ ਵਿੱਚ ਦੋ ਰਾਸ਼ਟਰੀ ਸੰਬੰਧਾਂ ਅਤੇ ਕੈਨੇਡਾ ਦੀ ਆਰਥਿਕਤਾ ਦੇ ਲਈ ਇਸ ਦਾ ਕੀ ਅਰਥ ਹੋ ਸਕਦਾ ਹੈ। ਨੈਨੋਸ ਨੇ ਹਾਲ ਹੀ ਦੇ ਹਫ਼ਤਿਆਂ ਵਿੱਚ ਦੋ ਮਹੱਤਵਪੂਰਨ ਘਟਨਾਵਾਂ ਦੇ ਵੱਲ ਇਸ਼ਾਰਾ ਕੀਤਾ, ਜੋ ਸੰਭਾਵਤ ਤੌਰ ਤੇ ਉਹਨਾਂ ਮੁੱਦਿਆਂ ਉੱਤੇ ਕੈਨੇਡੀਅਨਸ ਦੀਆਂ ਚਿੰਤਾਵਾਂ ਵਿੱਚ ਵਾਧਾ ਕਰ ਰਹੀਆਂ ਨੇ: ਓਨਟਾਰੀਓ ਦਾ ਟੈਰਿਫ ਵਿਰੋਧੀ ਇਸ਼ਤਿਹਾਰ ਅਤੇ ਸੰਘੀ ਬਜਟ। ਇਸ ਇਸ਼ਤਿਹਾਰ, ਜਿਸ ਦੇ ਲਈ ਓਨਟਾਰੀਓ ਸਰਕਾਰ ਨੇ ਭੁਗਤਾਨ ਕੀਤਾ, ਉਹਦੇ ਵਿੱਚ ਸਾਬਕਾ ਰਿਪਬਲਿਕਨ ਅਮਰੀਕੀ ਰਾਸ਼ਟਰਪਤੀ ਰੋਨਾਲਡ ਰੀਗਨ ਦੀ ਇੱਕ ਕਲਿੱਪ ਹੈ, ਜਿਹਦੇ ਵਿੱਚ ਉਹ ਭਾਸ਼ਣ ਦਿੰਦੇ ਨੇ ਕਿ ਟੈਰਿਫ ਹਰੇਕ ਅਮਰੀਕੀ ਨੂੰ ਨੁਕਸਾਨ ਪਹੁੰਚਾਉਂਦਾ ਹੈ। ਤੇ ਨੈਨੋਸ ਨੇ ਕਿਹਾ ਕਿ ਉਹਨਾਂ ਦੋ ਘਟਨਾਵਾਂ ਨੂੰ ਕੈਨੇਡਾ ਅਮਰੀਕਾ ਸੰਬੰਧਾਂ ਤੇ ਕੈਨੇਡੀਅਨ ਅਰਥ ਵਿਵਸਥਾ ਦੇ ਲਈ ਇਸ ਦਾ ਕੀ ਅਰਥ ਹੈ, ਇਸ ਬਾਰੇ ਕੈਨੇਡੀਅਨਸ ਦੇ ਲਈ ਇੱਕ ਡਰਾਈਵਿੰਗ ਫੋਕਸ ਵਜੋਂ ਸੋਚੋ। ਨੈਨੋਸ ਰਿਸਰਚ ਦੇ ਅੰਕੜੇ ਦੇ ਅਨੁਸਾਰ ਕੈਨੇਡੀਅਨਸ ਦੇ ਲਈ Trump ਚਿੰਤਾ ਦਾ ਕੇਂਦਰੀ ਮੁੱਦਾ ਸੀ। ਪਿਛਲੇ ਜਨਵਰੀ ਦੇ ਵਿੱਚ 40% ਤੋਂ ਵੱਧ ਸਿਖਰ ਤੇ ਸੀ, ਜਦੋਂ ਅਮਰੀਕੀ ਰਾਸ਼ਟਰਪਤੀ ਵਾਈਟ ਹਾਊਸ ਵਾਪਸ ਚਲੇ ਗਏ ਅਤੇ ਕੈਨੇਡੀਅਨ ਸਮਾਨਾਂ ਉੱਤੇ ਭਾਰੀ ਟੈਰਿਫ ਲਗਾਉਣ ਦੀ ਧਮਕੀ ਦਿੱਤੀ। ਉਦੋਂ ਤੋਂ ਹੀ ਦੋਵੇਂ ਦੇਸ਼ ਲੰਬੇ ਸਮੇਂ ਤੋਂ ਵਪਾਰ ਯੁੱਧ ਦੇ ਵਿੱਚ ਘਿਰੇ ਹੋਏ ਨੇ। ਨੈਨੋਸ ਨੇ ਕਿਹਾ, ਉਦੋਂ ਤੋਂ ਇਹ ਘੱਟ ਤੀਬਰ ਹੈ, ਪਰ ਇਹ ਅਸਲ ਦੇ ਵਿੱਚ ਇੱਕ ਰੋਲਰ ਕੋਸਟਰ ਸਵਾਰੀ ਹੈ। Trump ਦੇ ਆਲੇ-ਦੁਆਲੇ ਕੈਨੇਡੀਅਨਸ ਦੀਆਂ ਚਿੰਤਾਵਾਂ ਨੂੰ ਪਿਛਲੇ 11 ਮਹੀਨਿਆਂ ਦੇ ਵਿੱਚ ਕਈ ਵਾਰ ਉੱਤੇ ਅਤੇ ਹੇਠਾਂ ਵੇਖਿਆ ਗਿਆ ਹੈ। ਦੱਸ ਦਈਏ, ਨੈਨੋਸ ਹਫ਼ਤਾਵਾਰੀ ਰਾਜਨੀਤਿਕ ਟਰੈਕਿੰਗ ਵੀ ਕਰਦਾ ਹੈ, ਜੋ ਦਰਸਾਉਂਦਾ ਹੈ ਕਿ ਲਿਬਰਲ ਆਪਣੇ ਚੋਣਾਂ ਤੋਂ ਬਾਅਦ ਦੇ ਪੜਾਅ ਤੋਂ ਬਾਅਦ ਨੇ ਅਤੇ ਹੁਣ ਕੰਜ਼ਰਵੇਟਿਵਾਂ ਤੋਂ ਕੁਝ ਹੀ ਅੰਕਾਂ ਦੇ ਅੰਦਰ ਨੇ। ਹਾਲਾਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਪਸੰਦੀਦਾ ਪ੍ਰਧਾਨ ਮੰਤਰੀ ਦੇ ਸਵਾਲ ਉੱਤੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਤੋਂ 20 ਅੰਕਾਂ ਤੋਂ ਵੱਧ ਅੱਗੇ ਚੱਲ ਰਹੇ ਨੇ। ਨੈਨੋਸ ਦੇ ਵੱਲੋਂ ਕਰਵਾਏ ਗਏ ਨਵੇਂ ਸਰਵੇਖਣ ਦੇ ਅਨੁਸਾਰ ਰਾਸ਼ਟਰਪਤੀ ਡੋਨਲਡ Trump ਅਤੇ ਕੈਨੇਡਾ ਅਮਰੀਕਾ ਸੰਬੰਧਾਂ ਨੂੰ ਲੈ ਕੇ ਇੱਕ ਵਾਰੀ ਫੇਰ ਕੈਨੇਡੀਅਨ ਮੁੜ ਚਿੰਤਤ ਵਿੱਚ ਨਜ਼ਰ ਆ ਰਹੇ ਨੇ। ਨੈਨੋਸ ਦੇ ਇਸ ਸਰਵੇਖਣ ਦੇ ਵਿੱਚ ਹਿੱਸਾ ਲੈਣ ਵਾਲਿਆਂ ਦੇ ਵਿੱਚੋਂ ਪਿਛਲੇ ਮਹੀਨੇ 8.8% ਦੇ ਮੁਕਾਬਲੇ ਇਸ ਮਹੀਨੇ 18% ਦੇ ਇਹ ਚਿੰਤਾ ਪ੍ਰਗਟਾਈ ਹੈ। ਇਸ ਨਾਲ ਹੀ 17.1% ਕੈਨੇਡੀਅਨਸ ਦੇ ਲਈ ਦੂਜਾ ਚਿੰਤਾ ਦਾ ਵਿਸ਼ਾ ਨੌਕਰੀਆਂ ਤੇ ਅਰਥਚਾਰਾ ਹੈ। ਨੈਨੋਸ ਰਿਸਰਚ ਦੇ ਬਾਨੀ ਤੇ ਚੀਫ ਡਾਟਾ ਸਾਇੰਟਿਸਟ ਇਸ ਦੇ ਨਾਲ ਹੀ ਇੱਕ ਨੈਨੋਸ ਨੇ ਇੱਕ ਇੰਟਰਵਿਊ ਵਿੱਚ ਆਖਿਆ ਹੈ ਕਿ ਸਾਰੇ ਮੁੱਦੇ ਇੱਕ ਦੂਜੇ ਦੇ ਨਾਲ ਜੁੜੇ ਹੋਏ ਜਾਪਦੇ ਨੇ। ਜਦੋਂ ਲੋਕ Trump ਤੇ ਅਮਰੀਕਾ ਬਾਰੇ ਸੋਚਦੇ ਨੇ ਤਾਂ ਉਹ ਇਸ ਬਾਰੇ ਵੀ ਫਿਕਰਮੰਦ ਹੁੰਦੇ ਨੇ ਕਿ ਦੋਵਾਂ ਮੁਲਕਾਂ ਦੇ ਰਿਸ਼ਤਿਆਂ ਦਾ ਰੁਜ਼ਗਾਰ ਤੇ ਅਰਥਚਾਰੇ ਉੱਤੇ ਕਿਹੋ ਜਿਹਾ ਅਸਰ ਪਵੇਗਾ। ਨੈਨੋਸ ਰਿਸਰਚ ਦੇ ਨਵੇਂ ਅੰਕੜੇ ਦੇ ਅਨੁਸਾਰ ਅਮਰੀਕੀ ਰਾਸ਼ਟਰਪਤੀ ਡੋਨਲਡ Trump ਅਤੇ ਸਾਡੇ ਦੱਖਣੀ ਗੁਆਂਢੀ ਦੇ ਨਾਲ ਸੰਬੰਧਾਂ ਦੀ ਸਥਿਤੀ ਬਾਰੇ ਕੈਨੇਡੀਅਨਸ ਦੀਆਂ ਚਿੰਤਾਵਾਂ ਇੱਕ ਵਾਰ ਫੇਰ ਵੱਧ ਰਹੀਆਂ ਨੇ। ਨੈਨੋਸ ਰਿਸਰਚ ਦੇ ਹਫ਼ਤਾਵਾਰੀ ਮੁੱਦਿਆਂ ਦੀ ਟਰੈਕਿੰਗ ਦੇ ਵਿੱਚ ਲਗਭਗ 18% ਉੱਤਰਦਾਤਾਵਾਂ ਨੇ ਕਿਹਾ ਕਿ Trump ਅਤੇ ਕੈਨੇਡਾ ਅਮਰੀਕਾ ਸੰਬੰਧ ਉਹਨਾਂ ਦੀ ਸਭ ਤੋਂ ਵੱਡੀ ਚਿੰਤਾ ਨੇ, ਜੋ ਪਿਛਲੇ ਮਹੀਨੇ 8.8% ਤੋਂ ਦੋਗੁਣਾ ਹੈ। ਸਭ ਤੋਂ ਵੱਧ ਉੱਤਰਦਾਤਾਵਾਂ ਦੇ ਲਈ ਚਿੰਤਾ ਦਾ ਅਗਲਾ ਮੁੱਦਾ ਨੌਕਰੀਆਂ ਅਤੇ ਅਰਥ ਵਿਵਸਥਾ ਹੈ, ਜੋ ਕਿ ਅੰਕੜਿਆਂ ਦੇ ਹਿਸਾਬ ਦੇ ਨਾਲ Trump ਦੇ 17.1% ਦੇ ਨਾਲ ਲਗਭਗ ਬਰਾਬਰ ਹੈ। ਨੈਨੋਸ ਰਿਸਰਚ ਦੇ ਸੰਸਥਾਪਕ ਅਤੇ ਮੁੱਖ ਡੇਟਾ ਵਿਗਿਆਨੀ ਨਿਕ ਨੈਨੋਸ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਇਹ ਸਾਰੇ ਮੁੱਦੇ ਆਪਸ ਦੇ ਵਿੱਚ ਜੁੜੇ ਹੋਏ ਨੇ। ਜਦੋਂ ਲੋਕ Trump ਅਤੇ ਅਮਰੀਕਾ ਬਾਰੇ ਸੋਚ ਰਹੇ ਹੁੰਦੇ ਨੇ ਤਾਂ ਉਹ ਇਸ ਬਾਰੇ ਸੋਚ ਰਹੇ ਹੁੰਦੇ ਨੇ ਕਿ ਨੌਕਰੀਆਂ ਅਤੇ ਆਰਥਿਕਤਾ ਦੇ ਲਈ ਇਸ ਦਾ ਕੀ ਅਰਥ ਹੈ। ਉਸਨੇ ਅੱਗੇ ਕਿਹਾ, ਉਸ ਅਨਿਸ਼ਚਿਤਤਾ ਅਤੇ ਚਿੰਤਾ ਨੂੰ ਦਰਸਾਉਂਦਾ ਹੈ ਜੋ ਬਹੁਤ ਸਾਰੇ ਕੈਨੇਡੀਅਨਸ ਦੇ ਵਿੱਚ ਦੋ ਰਾਸ਼ਟਰੀ ਸੰਬੰਧਾਂ ਅਤੇ ਕੈਨੇਡਾ ਦੀ ਆਰਥਿਕਤਾ ਦੇ ਲਈ ਇਸ ਦਾ ਕੀ ਅਰਥ ਹੋ ਸਕਦਾ ਹੈ। ਨੈਨੋਸ ਨੇ ਹਾਲ ਹੀ ਦੇ ਹਫ਼ਤਿਆਂ ਵਿੱਚ ਦੋ ਮਹੱਤਵਪੂਰਨ ਘਟਨਾਵਾਂ ਦੇ ਵੱਲ ਇਸ਼ਾਰਾ ਕੀਤਾ, ਜੋ ਸੰਭਾਵਤ ਤੌਰ ਤੇ ਉਹਨਾਂ ਮੁੱਦਿਆਂ ਉੱਤੇ ਕੈਨੇਡੀਅਨਸ ਦੀਆਂ ਚਿੰਤਾਵਾਂ ਵਿੱਚ ਵਾਧਾ ਕਰ ਰਹੀਆਂ ਨੇ: ਓਨਟਾਰੀਓ ਦਾ ਟੈਰਿਫ ਵਿਰੋਧੀ ਇਸ਼ਤਿਹਾਰ ਅਤੇ ਸੰਘੀ ਬਜਟ। ਇਸ ਇਸ਼ਤਿਹਾਰ, ਜਿਸ ਦੇ ਲਈ ਓਨਟਾਰੀਓ ਸਰਕਾਰ ਨੇ ਭੁਗਤਾਨ ਕੀਤਾ, ਉਹਦੇ ਵਿੱਚ ਸਾਬਕਾ ਰਿਪਬਲਿਕਨ ਅਮਰੀਕੀ ਰਾਸ਼ਟਰਪਤੀ ਰੋਨਾਲਡ ਰੀਗਨ ਦੀ ਇੱਕ ਕਲਿੱਪ ਹੈ, ਜਿਹਦੇ ਵਿੱਚ ਉਹ ਭਾਸ਼ਣ ਦਿੰਦੇ ਨੇ ਕਿ ਟੈਰਿਫ ਹਰੇਕ ਅਮਰੀਕੀ ਨੂੰ ਨੁਕਸਾਨ ਪਹੁੰਚਾਉਂਦਾ ਹੈ। ਤੇ ਨੈਨੋਸ ਨੇ ਕਿਹਾ ਕਿ ਉਹਨਾਂ ਦੋ ਘਟਨਾਵਾਂ ਨੂੰ ਕੈਨੇਡਾ ਅਮਰੀਕਾ ਸੰਬੰਧਾਂ ਤੇ ਕੈਨੇਡੀਅਨ ਅਰਥ ਵਿਵਸਥਾ ਦੇ ਲਈ ਇਸ ਦਾ ਕੀ ਅਰਥ ਹੈ, ਇਸ ਬਾਰੇ ਕੈਨੇਡੀਅਨਸ ਦੇ ਲਈ ਇੱਕ ਡਰਾਈਵਿੰਗ ਫੋਕਸ ਵਜੋਂ ਸੋਚੋ। ਨੈਨੋਸ ਰਿਸਰਚ ਦੇ ਅੰਕੜੇ ਦੇ ਅਨੁਸਾਰ ਕੈਨੇਡੀਅਨਸ ਦੇ ਲਈ Trump ਚਿੰਤਾ ਦਾ ਕੇਂਦਰੀ ਮੁੱਦਾ ਸੀ। ਪਿਛਲੇ ਜਨਵਰੀ ਦੇ ਵਿੱਚ 40% ਤੋਂ ਵੱਧ ਸਿਖਰ ਤੇ ਸੀ, ਜਦੋਂ ਅਮਰੀਕੀ ਰਾਸ਼ਟਰਪਤੀ ਵਾਈਟ ਹਾਊਸ ਵਾਪਸ ਚਲੇ ਗਏ ਅਤੇ ਕੈਨੇਡੀਅਨ ਸਮਾਨਾਂ ਉੱਤੇ ਭਾਰੀ ਟੈਰਿਫ ਲਗਾਉਣ ਦੀ ਧਮਕੀ ਦਿੱਤੀ। ਉਦੋਂ ਤੋਂ ਹੀ ਦੋਵੇਂ ਦੇਸ਼ ਲੰਬੇ ਸਮੇਂ ਤੋਂ ਵਪਾਰ ਯੁੱਧ ਦੇ ਵਿੱਚ ਘਿਰੇ ਹੋਏ ਨੇ। ਨੈਨੋਸ ਨੇ ਕਿਹਾ, ਉਦੋਂ ਤੋਂ ਇਹ ਘੱਟ ਤੀਬਰ ਹੈ, ਪਰ ਇਹ ਅਸਲ ਦੇ ਵਿੱਚ ਇੱਕ ਰੋਲਰ ਕੋਸਟਰ ਸਵਾਰੀ ਹੈ। Trump ਦੇ ਆਲੇ ਦੁਆਲੇ ਕੈਨੇਡੀਅਨਸ ਦੀਆਂ ਚਿੰਤਾਵਾਂ ਨੂੰ ਪਿਛਲੇ 11 ਮਹੀਨਿਆਂ ਦੇ ਵਿੱਚ ਕਈ ਵਾਰ ਉੱਤੇ ਅਤੇ ਹੇਠਾਂ ਵੇਖਿਆ ਗਿਆ ਹੈ। ਦੱਸ ਦਈਏ, ਨੈਨੋਸ ਹਫ਼ਤਾਵਾਰੀ ਰਾਜਨੀਤਿਕ ਟਰੈਕਿੰਗ ਵੀ ਕਰਦਾ ਹੈ, ਜੋ ਦਰਸਾਉਂਦਾ ਹੈ ਕਿ ਲਿਬਰਲ ਆਪਣੇ ਚੋਣਾਂ ਤੋਂ ਬਾਅਦ ਦੇ ਪੜਾਅ ਤੋਂ ਬਾਹਰ ਨੇ ਅਤੇ ਹੁਣ ਕੰਜ਼ਰਵੇਟਿਵਾਂ ਤੋਂ ਕੁਝ ਹੀ ਅੰਕਾਂ ਦੇ ਅੰਦਰ ਨੇ। ਹਾਲਾਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਪਸੰਦੀਦਾ ਪ੍ਰਧਾਨ ਮੰਤਰੀ ਦੇ ਸਵਾਲ ਉੱਤੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਤੋਂ 20 ਅੰਕਾਂ ਤੋਂ ਵੱਧ ਅੱਗੇ ਚੱਲ ਰਹੇ ਨੇ। ਨੈਨੋਸ ਦੇ ਵੱਲੋਂ ਕਰਵਾਏ ਗਏ ਨਵੇਂ ਸਰਵੇਖਣ ਦੇ ਅਨੁਸਾਰ ਰਾਸ਼ਟਰਪਤੀ ਡੋਨਲਡ Trump ਅਤੇ ਕੈਨੇਡਾ ਅਮਰੀਕਾ ਸੰਬੰਧਾਂ ਨੂੰ ਲੈ ਕੇ ਇੱਕ ਵਾਰੀ ਫੇਰ ਕੈਨੇਡੀਅਨ ਮੁੜ ਚਿੰਤਤ ਵਿੱਚ ਨਜ਼ਰ ਆ ਰਹੇ ਨੇ। ਨੈਨੋਸ ਦੇ ਇਸ ਸਰਵੇਖਣ ਦੇ ਵਿੱਚ ਹਿੱਸਾ ਲੈਣ ਵਾਲਿਆਂ ਦੇ ਵਿੱਚੋਂ ਪਿਛਲੇ ਮਹੀਨੇ 8.8% ਦੇ ਮੁਕਾਬਲੇ ਇਸ ਮਹੀਨੇ 18% ਦੇ ਇਹ ਚਿੰਤਾ ਪ੍ਰਗਟਾਈ ਹੈ। ਇਸ ਨਾਲ ਹੀ 17.1% ਕੈਨੇਡੀਅਨਸ ਦੇ ਲਈ ਦੂਜਾ ਚਿੰਤਾ ਦਾ ਵਿਸ਼ਾ ਨੌਕਰੀਆਂ ਤੇ ਅਰਥਚਾਰਾ ਹੈ। ਨੈਨੋਸ ਰਿਸਰਚ ਦੇ ਬਾਨੀ ਤੇ ਚੀਫ ਡਾਟਾ ਸਾਇੰਟਿਸਟ ਇਸ ਦੇ ਨਾਲ ਹੀ ਇੱਕ ਨੈਨੋਸ ਨੇ ਇੱਕ ਇੰਟਰਵਿਊ ਵਿੱਚ ਆਖਿਆ ਹੈ ਕਿ ਸਾਰੇ ਮੁੱਦੇ ਇੱਕ ਦੂਜੇ ਦੇ ਨਾਲ ਜੁੜੇ ਹੋਏ ਜਾਪਦੇ ਨੇ। ਜਦੋਂ ਲੋਕ Trump ਤੇ ਅਮਰੀਕਾ ਬਾਰੇ ਸੋਚਦੇ ਨੇ ਤਾਂ ਉਹ ਇਸ ਬਾਰੇ ਵੀ ਫਿਕਰਮੰਦ ਹੁੰਦੇ ਨੇ ਕਿ ਦੋਵਾਂ ਮੁਲਕਾਂ ਦੇ ਰਿਸ਼ਤਿਆਂ ਦਾ ਰੁਜ਼ਗਾਰ ਤੇ ਅਰਥਚਾਰੇ ਉੱਤੇ ਕਿਹੋ ਜਿਹਾ ਅਸਰ ਪਵੇਗਾ। ਨੈਨੋਸ ਰਿਸਰਚ ਦੇ ਨਵੇਂ ਅੰਕੜੇ ਦੇ ਅਨੁਸਾਰ ਅਮਰੀਕੀ ਰਾਸ਼ਟਰਪਤੀ ਡੋਨਲਡ Trump ਅਤੇ ਸਾਡੇ ਦੱਖਣੀ ਗੁਆਂਢੀ ਦੇ ਨਾਲ ਸੰਬੰਧਾਂ ਦੀ ਸਥਿਤੀ ਬਾਰੇ ਕੈਨੇਡੀਅਨਸ ਦੀਆਂ ਚਿੰਤਾਵਾਂ ਇੱਕ ਵਾਰ ਫੇਰ ਵੱਧ ਰਹੀਆਂ ਨੇ। ਨੈਨੋਸ ਰਿਸਰਚ ਦੇ ਹਫ਼ਤਾਵਾਰੀ ਮੁੱਦਿਆਂ ਦੀ ਟਰੈਕਿੰਗ ਦੇ ਵਿੱਚ ਲਗਭਗ 18% ਉੱਤਰਦਾਤਾਵਾਂ ਨੇ ਕਿਹਾ ਕਿ Trump ਅਤੇ ਕੈਨੇਡਾ ਅਮਰੀਕਾ ਸੰਬੰਧ ਉਹਨਾਂ ਦੀ ਸਭ ਤੋਂ ਵੱਡੀ ਚਿੰਤਾ ਨੇ, ਜੋ ਪਿਛਲੇ ਮਹੀਨੇ 8.8% ਤੋਂ ਦੋਗੁਣਾ ਹੈ। ਸਭ ਤੋਂ ਵੱਧ ਉੱਤਰਦਾਤਾਵਾਂ ਦੇ ਲਈ ਚਿੰਤਾ ਦਾ ਅਗਲਾ ਮੁੱਦਾ ਨੌਕਰੀਆਂ ਅਤੇ ਅਰਥ ਵਿਵਸਥਾ ਹੈ, ਜੋ ਕਿ ਅੰਕੜਿਆਂ ਦੇ ਹਿਸਾਬ ਦੇ ਨਾਲ Trump ਦੇ 17.1% ਦੇ ਨਾਲ ਲਗਭਗ ਬਰਾਬਰ ਹੈ। ਨੈਨੋਸ ਰਿਸਰਚ ਦੇ ਸੰਸਥਾਪਕ ਅਤੇ ਮੁੱਖ ਡੇਟਾ ਵਿਗਿਆਨੀ ਨਿਕ ਨੈਨੋਸ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਇਹ ਸਾਰੇ ਮੁੱਦੇ ਆਪਸ ਦੇ ਵਿੱਚ ਜੁੜੇ ਹੋਏ ਨੇ। ਜਦੋਂ ਲੋਕ Trump ਅਤੇ ਅਮਰੀਕਾ ਬਾਰੇ ਸੋਚ ਰਹੇ ਹੁੰਦੇ ਨੇ ਤਾਂ ਉਹ ਇਸ ਬਾਰੇ ਸੋਚ ਰਹੇ ਹੁੰਦੇ ਨੇ ਕਿ ਨੌਕਰੀਆਂ ਅਤੇ ਆਰਥਿਕਤਾ ਦੇ ਲਈ ਇਸ ਦਾ ਕੀ ਅਰਥ ਹੈ। ਉਸਨੇ ਅੱਗੇ ਕਿਹਾ, ਉਸ ਅਨਿਸ਼ਚਿਤਤਾ ਅਤੇ ਚਿੰਤਾ ਨੂੰ ਦਰਸਾਉਂਦਾ ਹੈ ਜੋ ਬਹੁਤ ਸਾਰੇ ਕੈਨੇਡੀਅਨਸ ਦੇ ਵਿੱਚ ਦੋ ਰਾਸ਼ਟਰੀ ਸੰਬੰਧਾਂ ਅਤੇ ਕੈਨੇਡਾ ਦੀ ਆਰਥਿਕਤਾ ਦੇ ਲਈ ਇਸ ਦਾ ਕੀ ਅਰਥ ਹੋ ਸਕਦਾ ਹੈ। ਨੈਨੋਸ ਨੇ ਹਾਲ ਹੀ ਦੇ ਹਫ਼ਤਿਆਂ ਵਿੱਚ ਦੋ ਮਹੱਤਵਪੂਰਨ ਘਟਨਾਵਾਂ ਦੇ ਵੱਲ ਇਸ਼ਾਰਾ ਕੀਤਾ, ਜੋ ਸੰਭਾਵਤ ਤੌਰ ਤੇ ਉਹਨਾਂ ਮੁੱਦਿਆਂ ਉੱਤੇ ਕੈਨੇਡੀਅਨਸ ਦੀਆਂ ਚਿੰਤਾਵਾਂ ਵਿੱਚ ਵਾਧਾ ਕਰ ਰਹੀਆਂ ਨੇ: ਓਨਟਾਰੀਓ ਦਾ ਟੈਰਿਫ ਵਿਰੋਧੀ ਇਸ਼ਤਿਹਾਰ ਅਤੇ ਸੰਘੀ ਬਜਟ। ਇਸ ਇਸ਼ਤਿਹਾਰ, ਜਿਸ ਦੇ ਲਈ ਓਨਟਾਰੀਓ ਸਰਕਾਰ ਨੇ ਭੁਗਤਾਨ ਕੀਤਾ, ਉਹਦੇ ਵਿੱਚ ਸਾਬਕਾ ਰਿਪਬਲਿਕਨ ਅਮਰੀਕੀ ਰਾਸ਼ਟਰਪਤੀ ਰੋਨਾਲਡ ਰੀਗਨ ਦੀ ਇੱਕ ਕਲਿੱਪ ਹੈ, ਜਿਹਦੇ ਵਿੱਚ ਉਹ ਭਾਸ਼ਣ ਦਿੰਦੇ ਨੇ ਕਿ ਟੈਰਿਫ ਹਰੇਕ ਅਮਰੀਕੀ ਨੂੰ ਨੁਕਸਾਨ ਪਹੁੰਚਾਉਂਦਾ ਹੈ। ਤੇ ਨੈਨੋਸ ਨੇ ਕਿਹਾ ਕਿ ਉਹਨਾਂ ਦੋ ਘਟਨਾਵਾਂ ਨੂੰ ਕੈਨੇਡਾ ਅਮਰੀਕਾ ਸੰਬੰਧਾਂ ਤੇ ਕੈਨੇਡੀਅਨ ਅਰਥ ਵਿਵਸਥਾ ਦੇ ਲਈ ਇਸ ਦਾ ਕੀ ਅਰਥ ਹੈ, ਇਸ ਬਾਰੇ ਕੈਨੇਡੀਅਨਸ ਦੇ ਲਈ ਇੱਕ ਡਰਾਈਵਿੰਗ ਫੋਕਸ ਵਜੋਂ ਸੋਚੋ। ਨੈਨੋਸ ਰਿਸਰਚ ਦੇ ਅੰਕੜੇ ਦੇ ਅਨੁਸਾਰ ਕੈਨੇਡੀਅਨਸ ਦੇ ਲਈ Trump ਚਿੰਤਾ ਦਾ ਕੇਂਦਰੀ ਮੁੱਦਾ ਸੀ। ਪਿਛਲੇ ਜਨਵਰੀ ਦੇ ਵਿੱਚ 40% ਤੋਂ ਵੱਧ ਸਿਖਰ ਤੇ ਸੀ, ਜਦੋਂ ਅਮਰੀਕੀ ਰਾਸ਼ਟਰਪਤੀ ਵਾਈਟ ਹਾਊਸ ਵਾਪਸ ਚਲੇ ਗਏ ਅਤੇ ਕੈਨੇਡੀਅਨ ਸਮਾਨਾਂ ਉੱਤੇ ਭਾਰੀ ਟੈਰਿਫ ਲਗਾਉਣ ਦੀ ਧਮਕੀ ਦਿੱਤੀ। ਉਦੋਂ ਤੋਂ ਹੀ ਦੋਵੇਂ ਦੇਸ਼ ਲੰਬੇ ਸਮੇਂ ਤੋਂ ਵਪਾਰ ਯੁੱਧ ਦੇ ਵਿੱਚ ਘਿਰੇ ਹੋਏ ਨੇ। ਨੈਨੋਸ ਨੇ ਕਿਹਾ, ਉਦੋਂ ਤੋਂ ਇਹ ਘੱਟ ਤੀਬਰ ਹੈ, ਪਰ ਇਹ ਅਸਲ ਦੇ ਵਿੱਚ ਇੱਕ ਰੋਲਰ ਕੋਸਟਰ ਸਵਾਰੀ ਹੈ। Trump ਦੇ ਆਲੇ ਦੁਆਲੇ ਕੈਨੇਡੀਅਨਸ ਦੀਆਂ ਚਿੰਤਾਵਾਂ ਨੂੰ ਪਿਛਲੇ 11 ਮਹੀਨਿਆਂ ਦੇ ਵਿੱਚ ਕਈ ਵਾਰ ਉੱਤੇ ਅਤੇ ਹੇਠਾਂ ਵੇਖਿਆ ਗਿਆ ਹੈ। ਦੱਸ ਦਈਏ, ਨੈਨੋਸ ਹਫ਼ਤਾਵਾਰੀ ਰਾਜਨੀਤਿਕ ਟਰੈਕਿੰਗ ਵੀ ਕਰਦਾ ਹੈ, ਜੋ ਦਰਸਾਉਂਦਾ ਹੈ ਕਿ ਲਿਬਰਲ ਆਪਣੇ ਚੋਣਾਂ ਤੋਂ ਬਾਅਦ ਦੇ ਪੜਾਅ ਤੋਂ ਬਾਅਦ ਨੇ ਅਤੇ ਹੁਣ ਕੰਜ਼ਰਵੇਟਿਵਾਂ ਤੋਂ ਕੁਝ ਹੀ ਅੰਕਾਂ ਦੇ ਅੰਦਰ ਨੇ। ਹਾਲਾਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਪਸੰਦੀਦਾ ਪ੍ਰਧਾਨ ਮੰਤਰੀ ਦੇ ਸਵਾਲ ਉੱਤੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਤੋਂ 20 ਅੰਕਾਂ ਤੋਂ ਵੱਧ ਅੱਗੇ ਚੱਲ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।